ਇੱਕ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਮੁਸਲਿਮ ਤੇ ਯਹੂਦੀ ਵੋਟਰ ਫੈਡਰਲ ਲਿਬਰਲ ਤੋਂ ਦੂਰ ਹੋ ਰਹੇ ਨੇ। ਇਹ ਇੱਕ ਸੰਭਾਵਤ ਸੰਕੇਤ ਹੈ ਕਿ ਇਜ਼ਰਾਈਲ ਹਮਾਸ ਯੁੱਧ ਮਗਰੋਂ ਜਨਤਕ ਰਾਏ ਵਿੱਚ ਪਾਏ ਪਾੜੇ ਨੂੰ ਘਟਾਉਣ ਦੀਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀਆਂ ਕੋਸ਼ਿਸ਼ਾਂ ਪੂਰੀਆਂ ਨਹੀਂ ਪੈ ਰਹੀਆਂ। ਐਂਗਸ ਰੀਡ ਇੰਸਟੀਚਿਊਟ ਦਾ ਲੋਕਾਂ ਦੇ ਵਿੱਚ ਚੋਣਾਂ ਦੇ ਇਰਾਦੇ ਬਾਰੇ ਕੀਤਾ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ 41% ਮੁਸਲਿਮ ਵੋਟਰ ਐਨਡੀਪੀ ਨੂੰ ਵੋਟ ਪਾਉਣ ਦਾ ਇਰਾਦਾ ਰੱਖਦੇ ਨੇ ਤੇ ਲਿਬਰਲਾਂ ਦੇ ਪ੍ਰਤੀ ਇਹ ਇਰਾਦਾ 31% ਮੁਸਲਿਮ ਵੋਟਰਾਂ ਦਾ ਹੈ। ਦੂਜੇ ਪਾਸੇ 42% ਯਹੂਦੀ ਵੋਟਰਾਂ ਨੇ ਕੰਜ਼ਰਵੇਟਿਵਜ਼ ਨੂੰ ਵੋਟ ਪਾਉਣ ਦਾ ਇਰਾਦਾ ਦਰਜ ਕਰਵਾਇਆ ਹੈ ਤੇ ਲਿਬਰਲਾਂ ਦੇ ਹਿੱਸੇ 33% ਯਹੂਦੀ ਵੋਟਰਾਂ ਨੇ ਇਹ ਇਰਾਦਾ ਪ੍ਰਗਟਾਇਆ ਹੈ। ਐਂਗਸ ਰੀਡ ਦੀ ਪ੍ਰੈਜ਼ੀਡੈਂਟ ਸਾਚੀ ਕਰਲ ਨੇ ਇਹ ਗੱਲ ਕਹੀ ਹੈ ਕਿ ਯਹੂਦੀ ਡਾਇਸਪੋਰਾ ਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਲਿਬਰਲਾਂ ਨੇ ਹਮਾਸ ਨੂੰ ਭੰਡਣ, ਹਿੰਸਾ ਦੀ ਨਿੰਦਾ ਤੇ ਕੈਨੇਡਾ ਦੇ ਵਿੱਚ ਯਹੂਦੀ ਵਿਰੋਧਵਾਦ ਨੂੰ ਰੋਕਣ ਲਈ ਬਹੁਤਾ ਕੁਝ ਨਹੀਂ ਕੀਤਾ ਤੇ ਦੂਜੇ ਪਾਸੇ ਫਲਸਤੀਨੀ ਪੱਖੀ ਵੋਟਰਾਂ ਤੇ ਆਬਾਦੀ, ਜਿਸ ਦੇ ਵਿੱਚ ਵੱਡੀ ਗਿਣਤੀ ਮੁਸਲਮਾਨਾਂ ਦੀ ਹੈ, ਦੇ ਮਨਾਂ ਦੇ ਵਿੱਚ ਹੈ ਕਿ ਲਿਬਰਲਾਂ ਨੇ ਗਾਜ਼ਾ ਦੇ ਵਿੱਚ ਇਜ਼ਰਾਈਲੀ ਫੌਜ ਦੀ ਕਾਰਵਾਈ ਨੂੰ ਨਿੰਦਣ ਲਈ ਬਣਦੀ ਕਾਰਵਾਈ ਨਹੀਂ ਕੀਤੀ। ਅੰਕੜਿਆਂ ਅਨੁਸਾਰ ਸਿਰਫ 15% ਮੁਸਲਮਾਨਾਂ ਨੇ ਕੰਜ਼ਰਵੇਟਿਵਜ਼ ਨੂੰ ਵੋਟ ਪਾਉਣ ਦੀ ਗੱਲ ਆਖੀ ਤੇ ਸਿਰਫ 20% ਯਹੂਦੀ ਵੋਟਰਾਂ ਨੇ ਐਨਡੀਪੀ ਨੂੰ ਵੋਟ ਪਾਉਣ ਦੀ ਗੱਲ ਆਖੀ। ਕਰਲ ਨੇ ਕਿਹਾ ਕਿ 2015 ਤੋਂ ਹੀ ਸੱਤਾ ਵਿੱਚ ਆਉਣ ਤੋਂ ਬਾਅਦ ਜਸਟਿਨ ਟਰੂਡੋ ਦੀ ਅਗਵਾਈ ਵਿੱਚ ਲਿਬਰਲਜ਼ ਮੁਸਲਿਮ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਉਸ ਸਮੇਂ ਦੇ ਇੱਕ ਸਰਵੇਖਣ ਅਨੁਸਾਰ 65% ਮੁਸਲਿਮ ਵੋਟਰਾਂ ਨੇ ਲਿਬਰਲਾਂ ਨੂੰ ਵੋਟ ਪਾਉਣ ਤੇ 10% ਨੇ ਐਨਡੀਪੀ ਨੂੰ ਵੋਟ ਪਾਉਣ ਦੀ ਗੱਲ ਆਖੀ ਸੀ। ਉਹਨਾਂ ਕਿਹਾ ਕਿ ਲਿਬਰਲ 7 ਅਕਤੂਬਰ 2023 ਦੇ ਇਜ਼ਰਾਈਲ ਤੇ ਹਮਾਸ ਦੇ ਹਮਲੇ ਤੋਂ ਬਾਅਦ ਮੁਸਲਿਮ ਤੇ ਯਹੂਦੀ ਵੋਟਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਦਾ ਉਲਟਾ ਅਸਰ ਮਹਿਸੂਸ ਕਰ ਰਹੇ ਨੇ। ਗਾਜ਼ਾ ਵਿੱਚ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਵਾਬੀ ਇਜ਼ਰਾਈਲੀ ਫੌਜੀ ਕਾਰਵਾਈ ਵਿੱਚ ਲਗਭਗ 35,000 ਲੋਕ ਮਾਰੇ ਗਏ ਸਨ। ਸਰਕਾਰ ਨੇ ਉਸ ਐਲਾਨ ਤੋਂ ਕੁਝ ਦਿਨਾਂ ਬਾਅਦ ਹੀ ਜੰਗਬੰਦੀ ਦੀ ਮੰਗ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਸੀ। ਫਰਵਰੀ ਵਿੱਚ ਰਮਜ਼ਾਨ ਮਹੀਨੇ ਰਾਸ਼ਟਰੀ ਮੁਸਲਿਮ ਸੰਸਥਾ ਤੇ ਕਈ ਲੋਕਲ ਮੁਸਲਿਮ ਸਮੂਹਾਂ ਨੇ ਐਮਪੀਜ਼ ਨੂੰ ਆਗਾਹ ਕੀਤਾ ਸੀ, ਜਦੋਂ ਤੱਕ ਉਹ ਜੰਗੀ ਅਪਰਾਧਾਂ ਲਈ ਇਜ਼ਰਾਈਲ ਦੀ ਨਿੰਦਾ ਨਹੀਂ ਕਰਦੇ, ਉਦੋਂ ਤੱਕ ਐਮਪੀਜ਼ ਦਾ ਮਸਜਿਦਾਂ ਵਿੱਚ ਸਵਾਗਤ ਨਹੀਂ ਹੈ। ਲਿਬਰਲਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਸੰਘਰਸ਼ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਜ਼ਰਾਈਲ ਨੂੰ ਘਾਤਕ ਸਹਾਇਤਾ ਦਾ ਨਿਰਯਾਤ ਨਹੀਂ ਕੀਤਾ ਤੇ ਲਿਬਰਲਾਂ ਨੇ ਉਸ ਸੋਧੇ ਗਏ ਐਨਡੀਪੀ ਮੋਸ਼ਨ ਦੇ ਹੱਕ ਦੇ ਵਿੱਚ ਵੀ ਵੋਟ ਦਿੱਤੀ ਸੀ, ਜਿਸ ਦੇ ਵਿੱਚ ਕੈਨੇਡਾ ਨੂੰ ਇਜ਼ਰਾਈਲ ਨੂੰ ਹਥਿਆਰਾਂ ਤੇ ਨਿਰਯਾਤ ਤੇ ਹੋਰ ਅਧਿਕਾਰ ਤੇ ਟਰਾਂਸਫਰਜ਼ ਨੂੰ ਬੰਦ ਕਰਨ ਲਈ ਕਿਹਾ ਸੀ। ਪਰ ਇਸ ਮੋਸ਼ਨ ਦੀ ਮਨਜ਼ੂਰੀ ਤੋਂ ਬਾਅਦ ਯਹੂਦੀ ਸਮੂਹ ਨਾਰਾਜ਼ ਹੋ ਗਏ ਸਨ। ਐਂਗਸ ਰੀਡ ਨੇ ਉੱਤਰਦਾਤਾਵਾਂ ਦੇ ਕੋਲੋਂ ਟਰੂਡੋ, ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਤੇ ਐਨਡੀਪੀ ਲੀਡਰ ਜਗਮੀਤ ਸਿੰਘ ਬਾਰੇ ਉਹਨਾਂ ਦੇ ਵਿਚਾਰਾਂ ਦਾ ਵੀ ਸਰਵੇਖਣ ਕੀਤਾ। ਅਦਾਰੇ ਅਨੁਸਾਰ 51% ਮੁਸਲਮਾਨਾਂ ਨੇ ਕਿਹਾ ਹੈ ਕਿ ਟਰੂਡੋ ਬਾਰੇ ਉਹਨਾਂ ਦੀ ਰਾਏ ਹਾਲ ਹੀ ਦੇ ਵਿੱਚ ਹੋਰ ਜਿਹੜੀ ਹੈ ਉਹ ਖਰਾਬ ਹੋਈ ਹੈ, ਜਦਕਿ 47% ਨੇ ਪੋਲੀਵਰ ਬਾਰੇ ਵੀ ਇਹੀ ਕਿਹਾ। 47% ਮੁਸਲਿਮ ਉੱਤਰਦਾਤਾਵਾਂ ਨੇ ਕਿਹਾ ਕਿ ਜਗਮੀਤ ਸਿੰਘ ਬਾਰੇ ਉਹਨਾਂ ਦੀ ਰਾਏ ਨਹੀਂ ਬਦਲੀ। ਯਹੂਦੀ ਵੋਟਰਾਂ ਵਿੱਚ 49% ਨੇ ਕਿਹਾ ਹੈ ਕਿ ਟਰੂਡੋ ਦੇ ਬਾਰੇ ਉਹਨਾਂ ਦੀ ਰਾਏ ਖਰਾਬ ਨਹੀਂ ਹੈ, ਪਰ 38% ਨੇ ਜਗਮੀਤ ਸਿੰਘ ਬਾਰੇ ਵੀ ਰਾਏ ਵਿਗੜਨ ਦੀ ਗੱਲ ਆਖੀ। 25% ਯਹੂਦੀ ਵੋਟਰਾਂ ਨੇ ਕਿਹਾ ਹੈ ਕਿ ਪੋਲੀਵਰ ਪ੍ਰਤੀ ਉਹਨਾਂ ਦੀ ਰਾਏ ਸੁਧਰੀ ਹੈ, ਪਰ 31% ਨੇ ਰਾਏ ਵਿਗੜੀ ਹੋਈ ਹੀ ਦਰਜ ਕਰਵਾਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।